ਪੰਜਾਬ ਪ੍ਰੈਸ ਐਸੋਸੀਏਸ਼ਨ ਦੇ ਚੇਅਰਮੈਨ ਦੀਪਕ ਸੈਣੀ ਦੀ ਅਗਵਾਈ 'ਚ ਪੱਤਰਕਾਰਾਂ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਦਿੱਤਾ ਗਿਆ ਮੰਗ ਪੱਤਰ। ਮਾਮਲਾ ਰਮਿੰਦਰਜੀਤ ਸਿੰਘ ਸੰਧੂ ਅਤੇ ਮਿੰਟੂ ਗੁਰਸਰੀਆ ਵਿਰੁੱਧ FIR ਦਰਜ ਕਰਨ ਦਾ। ਪੰਜਾਬ ਦੇ ਨਾਮਵਰ ਪੱਤਰਕਾਰ ਰਮਿੰਦਰਜੀਤ ਸਿੰਘ ਸੰਧੂ ਅਤੇ ਮਿੰਟੂ ਗੁਰਸਰੀਆ ਦੇ ਵਿਰੁੱਧ ਦਰਜ ਕੀਤੀ ਗਈ FIR ਦੇ ਵਿਰੁੱਧ ਗੁਰਦਾਸਪੁਰ ਵਿਖੇ ਪੰਜਾਬ ਪ੍ਰੈਸ ਐਸੋਸੀਏਸ਼ਨ ਦੇ ਚੇਅਰਮੈਨ ਦੀਪਕ ਸੈਣੀ ਦੀ ਅਗਵਾਈ ਵਿੱਚ ਪੱਤਰਕਾਰਾਂ ਵੱਲੋਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਵਿੱਚ ਰਮਿੰਦਰਜੀਤ ਸਿੰਘ ਸੰਧੂ ਅਤੇ ਮਿੰਟੂ ਗੁਰਸਰੀਆ ਵਿਰੁੱਧ ਦਰਜ ਕੀਤੀ ਗਈ FIR ਨੂੰ ਰੱਦ ਕਰਨ ਲਈ ਕਿਹਾ ਗਿਆ। ਉਹਨਾਂ ਕਿਹਾ ਕਿ ਅਗਰ ਪੱਤਰਕਾਰਾਂ ਵਿਰੁੱਧ ਦਰਜ ਕੀਤੀ ਗਈ FIR ਰੱਦ ਨਾ ਕੀਤੀ ਗਈ ਤਾਂ ਸਮੂਹ ਪੱਤਰਕਾਰ ਭਾਈਚਾਰਾ ਸੰਘਰਸ਼ ਵਿੱਢੇਗਾ, ਜਿਸ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਉਹਨਾਂ ਨੇ ਕਿਹਾ ਕਿ ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ੍ਹ ਹੁੰਦੇ ਹਨ, ਜਿਸ ਨੂੰ ਪੰਜਾਬ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਅੱਜ ਕਿਸ ਮਕਸਦ ਲਈ ਇਕੱਠੇ ਹੋਏ, ਇਹਦੇ ਬਾਰੇ ਦੱਸ ਦਿਓ।
ਮੈਂ ਅੱਜ ਸਾਰੇ ਪੱਤਰਕਾਰਾਂ ਦਾ ਧੰਨਵਾਦ ਹਾਂ ਜਿਹੜੇ ਮੇਰੀ ਇੱਕ ਆਵਾਜ਼ ਦੇ ਉੱਪਰ ਅੱਜ ਗੁਰਦਾਸਪੁਰ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਖੜ੍ਹੇ ਹੋਏ ਆ, ਔਰ ਮੇਰੇ ਕਰਕੇ ਨਹੀਂ, ਇਹ ਪੱਤਰਕਾਰ ਭਾਈਚਾਰੇ ਵਾਸਤੇ ਅੱਜ ਖੜ੍ਹੇ ਹੋਏ ਆ। ਅੱਜ ਅਸੀਂ ਪੰਜਾਬ ਪ੍ਰੈਸ ਐਸੋਸੀਏਸ਼ਨ ਵੱਲੋਂ ਵੀ ਮੰਗ ਪੱਤਰ ਦਿੱਤਾ ਤੇ ਵੱਖ-ਵੱਖ ਐਸੋਸੀਏਸ਼ਨਾਂ ਦੇ ਸਾਰੇ ਸਾਥੀ ਮੇਰੇ ਅੱਜ ਇਸ ਵਿੱਚ ਅੱਜ ਸਾਥੀ ਇਕੱਠੇ ਹੋਏ ਆ। ਇਹ ਮੁੱਦਾ ਹੈਗਾ ਬਠਿੰਡੇ ਦੇ ਆਸ-ਪਾਸ 10 ਲੋਕਾਂ ਦੇ ਉੱਪਰ ਪਰਚਾ ਜਿਹੜਾ ਕੀਤਾ ਗਿਆ ਆ। ਮੁੱਦਾ ਹੈ ਕਿ ਇੱਕ ਪੰਜਾਬ ਸਰਕਾਰ ਦੇ ਹੈਲੀਕਾਪਟਰ ਬਾਰੇ ਉਹਨਾਂ ਨੇ ਇੱਕ ਖਬਰ ਜਿਹੜੀ ਆ ਉਹ ਕੀਤੀ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿਤੇ ਬਾਹਰ ਵਿਦੇਸ਼ ਦੇ ਦੌਰੇ ਸੀ ਤੇ ਪਿੱਛੋਂ ਹੈਲੀਕਾਪਟਰ ਕਿੱਥੇ ਕਿੱਥੇ ਗਿਆ ਤੇ ਕਿੱਦਾਂ। ਉਸ ਮੁੱਦੇ ਦੇ ਉੱਪਰ ਜਿਹੜਾ ਆ 1 ਦਸੰਬਰ 2026 ਨੂੰ ਸਾਡੇ 10 ਪੱਤਰਕਾਰ ਭਾਈਚਾਰਿਆਂ ਦੇ ਉੱਪਰ ਜਿਹੜਾ ਆ ਪੱਤਰਕਾਰਾਂ ਦੇ ਉੱਪਰ ਪਰਚਾ ਜਿਹੜਾ ਕੀਤਾ ਗਿਆ, ਜਿਸ ਦੀ ਅਸੀਂ ਨਿਖੇਧੀ ਕਰਦੇ ਹਾਂ। ਅੱਜ ਪੂਰੇ ਪੰਜਾਬ ਦੇ ਵਿੱਚ ਪੱਤਰਕਾਰ ਭਾਈਚਾਰਿਆਂ ਵੱਲੋਂ ਇਸ ਦੀ ਨਿਖੇਧੀ ਕੀਤੀ ਜਾ ਰਹੀ ਆ। ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਸਮੇਤ, SDM ਸਮੇਤ, ਤਹਿਸੀਲਦਾਰ ਸਮੇਤ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਆ ਮੰਗ ਪੱਤਰ ਦਿੱਤੇ ਜਾ ਰਹੇ ਆ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਜਾ ਰਹੀ ਆ ਕਿ ਜੇਕਰ ਉਹਨਾਂ ਪੱਤਰਕਾਰਾਂ ਦੇ ਉੱਪਰ ਮਾਮਲੇ ਜਿਹੜੇ ਆ ਰੱਦ ਨਾ ਕੀਤੇ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਤੇਜ਼ ਕੀਤਾ ਜਾਵੇਗਾ। ਜਿਸ ਦੇ ਸਬੰਧ ਵਿੱਚ ਵੀ ਸਾਡੇ ਪੱਤਰਕਾਰਾਂ ਨੇ ਕਹਿ ਦਿੱਤਾ ਕਿ ਅਸੀਂ ਜ਼ਮਾਨਤਾਂ ਨਹੀਂ ਲੈਣੀਆਂ, ਅਸੀਂ ਜਿਹੜੇ ਆ ਨਹੀਂ, ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਗ੍ਰਿਫਤਾਰੀ ਕਰ ਲਓ, ਅਸੀਂ ਜਿਹੜੀਆਂ ਜ਼ਮਾਨਤਾਂ ਨਹੀਂ ਲੈਣੀਆਂ। ਤੇ ਅਸੀਂ ਵੀ ਉਹਨਾਂ ਪੱਤਰਕਾਰ ਭਾਈਚਾਰੇ ਨੂੰ ਕਹਿਣਾ ਚਾਹੁੰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਪੱਤਰਕਾਰ ਭਾਈਚਾਰਾ ਤੁਹਾਡੇ ਨਾਲ ਆ। ਅੱਜ ਤੁਹਾਡੇ ਨਾਲ ਹੋਈ ਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋਏਗੀ, ਕਿਉਂਕਿ ਜੇਕਰ ਪੱਤਰਕਾਰ ਜਿਹੜੇ ਚੌਥਾ ਥੰਮ੍ਹ ਜਿਹੜਾ ਮੰਨਿਆ ਜਾਂਦਾ, ਜੇਕਰ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਕਿਤੇ ਨਾ ਕਿਤੇ ਫਿਰ ਇਹ ਢਲਾਣ ਆ, ਕੀ ਕਹਿੰਦਾ ਕਿ ਇਹ ਇੱਕ ਨਮੋਸ਼ੀ ਵਾਲੀ ਗੱਲ ਆ, ਜਿਸ ਦੀ ਅਸੀਂ ਨਿਖੇਧੀ ਕਰਦੇ ਆ। ਮੇਰੇ ਨਾਲ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਆ ਰੋਹਿਤ ਔਰ ਪੂਰੀ ਜਿਹੜੀ ਜ਼ਿਲ੍ਹੇ ਦੀ ਜਿਹੜੀ ਟੀਮ ਆ, ਅੱਜ ਮੇਰੇ ਫਤਿਹਗੜ੍ਹ ਚੂੜੀਆਂ ਵਿੱਚ ਵੀ ਟੀਮ ਨੇ ਜਿਹੜਾ ਆ ਉੱਥੇ ਵੀ ਅੱਜ ਮੰਗ ਪੱਤਰ ਦਿੱਤੇ ਆ, ਡੇਰਾ ਬਾਬਾ ਨਾਨਕ 'ਚ ਦਿੱਤੇ ਆ, ਹੋਰ ਅਲੱਗ-ਅਲੱਗ ਹੁਸ਼ਿਆਰਪੁਰ ਔਰ ਸਾਡੇ ਬਠਿੰਡੇ ਦੇ ਵਿੱਚ, ਫਿਰੋਜ਼ਪੁਰ, ਮੁਕਤਸਰ, ਸਾਰੇ ਜਿਹੜੇ ਆ ਇਹ ਮੰਗ ਪੱਤਰ ਦਿੱਤੇ ਗਏ ਆ। ਪਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਪੱਤਰਕਾਰ ਜਿਹੜਾ ਉਹ ਸਵਾਲ ਕਰਦਾ ਆ, ਪੱਤਰਕਾਰ ਦਾ ਕੰਮ ਹੁੰਦਾ ਬੋਲਣਾ, ਲਿਖਣਾ, ਉਹ ਲਿਖਦਾ ਰਹਿੰਦਾ ਆ। ਜੇਕਰ ਪਰਚਿਆਂ ਦੇ ਗੱਲ ਆਉਂਦੀ ਆ ਤਾਂ ਪੱਤਰਕਾਰ ਜਿਹੜਾ ਆ ਉਹ ਡਰਦਾ ਨਹੀਂ ਆ, ਪਰ ਪੱਤਰਕਾਰ ਆਪਣੀ ਆਵਾਜ਼ ਬੁਲੰਦ ਕਰਦਾ। ਹਾਂ, ਅਸੀਂ ਉਹਨਾਂ ਦੇ ਵੀ ਖਿਲਾਫ ਆ, ਜਿਹੜਾ ਉਹਨਾਂ ਦੇ ਵੀ ਅਸੀਂ ਤਾਂ ਖਿਲਾਫ ਆ ਕਿ ਜਿਹੜੇ ਜਿਹੜੇ ਆ ਪੱਤਰਕਾਰੀ ਨੂੰ ਇਸਤੇਮਾਲ ਕਰਦੇ ਹੋਏ ਜਿਹੜੇ ਗਲਤ ਕੰਮ ਕਰਦੇ ਆ। ਪਰ ਜਿੱਥੇ ਪੱਤਰਕਾਰ ਭਾਈਚਾਰਾ ਸਹੀ ਆ, ਅਸੀਂ ਪੂਰੇ ਪੰਜਾਬ ਦੇ ਵਿੱਚ ਉਹਨਾਂ ਨਾਲ ਖੜ੍ਹੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ 5 ਤਰੀਕ ਨੂੰ ਔਰ 8 ਤਰੀਕ ਨੂੰ ਪੱਤਰਕਾਰ ਭਾਈਚਾਰੇ ਵੱਲੋਂ ਐਲਾਨ ਕੀਤਾ ਗਿਆ ਆ, ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਿਆ ਜਾਵੇਗਾ ਔਰ ਇਹ ਆਵਾਜ਼ ਜਿਹੜੀ ਆ ਬੁਲੰਦ ਕੀਤੀ ਜਾਵੇਗੀ। ਮੈਂ ਫਿਰ ਇੱਕ ਵਾਰੀ ਸਰਕਾਰ ਨੂੰ ਅੱਜ ਡੀਸੀ ਸਾਹਿਬ ਦੇ ਜ਼ਰੀਏ ਮੰਗ ਪੱਤਰ ਦਿੱਤਾ ਆ। ਅਸੀਂ ਮੰਗ ਕਰਦੇ ਹਾਂ ਕਿ ਜੇ ਉਹ ਪੱਤਰਕਾਰਾਂ ਭਾਈਚਾਰਿਆਂ ਦੇ ਉੱਪਰ ਕੀਤੇ ਮਾਮਲੇ ਰੱਦ ਨਾ ਹੋਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਤੇਜ਼ ਹੋਵੇਗਾ, ਜਿਸ ਦੀ ਜ਼ਿੰਮੇਦਾਰ ਪੰਜਾਬ ਸਰਕਾਰ ਹੋਵੇਗੀ।
ਪੰਜਾਬ ਪ੍ਰੈਸ ਐਸੋਸੀਏਸ਼ਨ ਦੇ ਵੱਲੋਂ ਬਠਿੰਡਾ ਦੇ ਵਿੱਚ ਪੱਤਰਕਾਰ ਭਾਈਚਾਰੇ ਦੇ ਵੱਲੋਂ ਜਿੱਥੇ ਇਸ ਦੀ ਨਿਖੇਧੀ ਕੀਤੀ ਗਈ ਹੈ, ਕਿਉਂਕਿ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਬਠਿੰਡਾ ਦੇ ਵਿੱਚ 10 ਪੱਤਰਕਾਰਾਂ ਦੇ ਜਿਹੜੇ ਨੇ ਮਾਮਲੇ ਦਰਜ ਹੋਏ ਨੇ। ਇਹ ਜਿਹੜਾ ਮਾਮਲਾ ਦਰਜ ਹੋਇਆ ਸੀਗਾ, ਸੀਐਮ ਸਾਹਿਬ ਤੋਂ ਇਹ ਜਿਹੜਾ ਸਵਾਲ ਪੁੱਛਿਆ ਗਿਆ ਸੀ ਔਰ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਤੋਂ ਜਿਹੜਾ ਸਵਾਲ ਸੀਗਾ ਹੈਲੀਕਾਪਟਰ ਨੂੰ ਲੈ ਕੇ ਸੀਗਾ ਕਿ ਆਖਿਰਕਾਰ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਕਿੱਥੇ-ਕਿੱਥੇ ਜਿਹੜਾ ਹੈਲੀਕਾਪਟਰ ਦਾ ਜਿਹੜਾ ਇਸਤੇਮਾਲ ਕੀਤਾ ਗਿਆ। ਸੋ ਸਾਨੂੰ ਲੱਗਦਾ ਹੈ ਕਿ ਬਹੁਤ ਹੀ ਸੂਝਵਾਨ ਪੰਜਾਬ ਦੇ ਜਿਹੜੇ ਸੀਐਮ ਸਾਹਿਬ ਨੇ ਔਰ ਵੱਖ-ਵੱਖ ਜਿੱਥੇ ਉਹ ਉਪਰਾਲੇ ਵੀ ਕਰਦੇ ਨੇ, ਪਰ ਇਹ ਇੱਕ ਬੜੀ ਹੀ ਮੰਦਭਾਗੀ ਜਿਹੜੀ ਹੈ ਇਹ ਘਟਨਾ ਵੀ ਅਸੀਂ ਕਹਿ ਸਕਦੇ ਹਾਂ, ਕਿਉਂਕਿ ਪੱਤਰਕਾਰਾਂ ਦੇ ਉੱਪਰ ਮਾਮਲੇ ਦਰਜ ਕਰਨੇ, ਅਗਰ ਚੌਥਾ ਸਤੰਭ ਅਸੀਂ ਕਹਿੰਦੇ ਹਾਂ ਪ੍ਰੈਸ ਨੂੰ, ਮੀਡੀਆ ਨੂੰ, ਔਰ ਜਦੋਂ ਵੀ ਕਿਤੇ ਕੋਈ ਪ੍ਰਸ਼ਾਸਨਿਕ ਕੰਮ ਹੁੰਦੇ ਆ ਜਾਂ ਫਿਰ ਉੱਥੇ ਜ਼ਰੂਰ ਜਿਹੜਾ ਮੀਡੀਆ ਅੱਗੇ ਆਉਂਦਾ ਔਰ ਜਿਹੜੀ ਲੋਕਾਂ ਦੀ ਆਵਾਜ਼ ਬੁਲੰਦ ਕਰਦਾ, ਉੱਥੇ ਹੀ ਸਰਕਾਰ ਦੇ ਨੁਮਾਇੰਦਿਆਂ ਦੀ ਆਵਾਜ਼ ਬੁਲੰਦ ਕਰਦਾ। ਪਰ ਅਗਰ ਸਵਾਲ ਪੁੱਛਣ ਤੇ ਆਜ਼ਾਦੀ ਨਹੀਂ ਹੈ, ਫਿਰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ 10 ਪਰਚੇ ਹੋਏ ਨੇ, ਆਉਣ ਵਾਲੇ ਸਮੇਂ ਦੇ ਵਿੱਚ ਪੱਤਰਕਾਰ ਭਾਈਚਾਰਾ ਸਵਾਲ ਪੁੱਛਣ ਤੋਂ ਗੁਰੇਜ਼ ਨਹੀਂ ਕਰੇਗਾ, ਸਗੋਂ ਹੋਰ ਸਵਾਲ ਜਿਹੜੇ ਕੀਤੇ ਜਾਣਗੇ। ਸੋ ਇਸ ਮਾਮਲੇ ਵੱਲ ਇੱਕ ਵਾਰ ਜ਼ਰੂਰ ਧਿਆਨ ਦੇਣਾ ਚਾਹੀਦਾ ਸੀਐਮ ਸਾਹਿਬ ਨੂੰ ਕਿ ਇਹ ਜਿਹੜੇ 10 ਪਰਚੇ ਜਿਹੜੇ ਕੀਤੇ ਗਏ ਨੇ, ਇਹ ਆਵਾਜ਼ ਸਿਰਫ ਬਠਿੰਡਾ ਤੋਂ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿੰਨੇ ਪੱਤਰਕਾਰ ਨੇ ਉੱਥੋਂ ਇਹ ਆਵਾਜ਼ ਬੁਲੰਦ ਹੋ ਰਹੀ ਹੈ। ਔਰ ਆਉਣ ਵਾਲੇ ਸਮੇਂ 'ਚ ਅਗਰ ਇਸ ਦੇ ਵੱਲ ਧਿਆਨ ਨਾ ਦਿੱਤਾ ਗਿਆ ਜਾਂ ਇਹ ਜਿਹੜੇ ਪਰਚੇ ਕੀਤੇ ਗਏ ਨੇ, ਕਿਉਂਕਿ ਬਠਿੰਡਾ ਦੇ ਵਿੱਚ ਜਿਸ ਤਰੀਕੇ ਨਾਲ ਇਹ ਪਰਚਿਆਂ ਬਾਰੇ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਅਗਰ ਉਹ ਗ੍ਰਿਫਤਾਰੀ ਦੇਣ ਨੂੰ ਵੀ ਤਿਆਰ ਨੇ, ਪਰ ਜੇ ਇਸ ਵਾਰ ਨਾ ਕੋਈ ਧਿਆਨ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ 'ਚ ਸੰਘਰਸ਼ ਹੋਰ ਤੇਜ਼ ਹੋਵੇਗਾ। ਔਰ ਅਸੀਂ ਗੁਰਦਾਸਪੁਰ ਪੱਤਰਕਾਰ ਭਾਈਚਾਰੇ ਵੱਲੋਂ ਔਰ ਪੰਜਾਬ ਪ੍ਰੈਸ ਐਸੋਸੀਏਸ਼ਨ ਦੇ ਵੱਲੋਂ ਇਹ ਮੰਗ ਕਰਦੇ ਹਾਂ ਸੀਏ ਸਾਹਿਬ ਤੋਂ ਕਿ ਅੱਜ ਜਿਹੜਾ ਮੰਗ ਪੱਤਰ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤਾ ਗਿਆ, ਇਸ ਵੱਲ ਜ਼ਰੂਰ ਧਿਆਨ ਕੀਤਾ ਜਾਵੇ ਔਰ ਆਉਣ ਵਾਲੇ ਸਮੇਂ 'ਚ ਇਸ ਚੀਜ਼ ਵੱਲ ਜ਼ਰੂਰ ਧਿਆਨ ਕਰਨ ਕਿ ਇਸ ਤਰ੍ਹਾਂ ਦੇ ਪਰਚੇ ਨਾ ਹੋਣ, ਤਾਂ ਕਿ ਪੱਤਰਕਾਰ ਭਾਈਚਾਰਾ ਜਿਹੜਾ ਹੈ ਉਹ ਸੰਘਰਸ਼ ਕਰਨ ਦੇ ਲਈ ਮਜਬੂਰ ਨਾ ਹੋਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਜਤਿੰਦਰ ਸਿੰਘ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਬਖੂਬ ਕਿ ਜਿੰਨੇ ਜਾਣੇ ਅਸੀਂ ਆ ਸਾਰੇ ਮੀਡੀਆ ਨਾਲ ਜੁੜੇ ਆ। ਕਾਫੀ ਚਿਰ ਤੋਂ ਜਿਹੜਾ ਵਾ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਚਾਹੇ ਉਹ ਵੱਖ-ਵੱਖ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾਂਦੀਆਂ ਨੇ, ਪਰ ਹੁਣ ਤੇ ਹੱਦ ਹੀ ਹੋ ਗਈ। ਸਵਾਲ ਪੁੱਛਣ ਤੇ ਵੀ ਜਦੋਂ ਪਰਚੇ ਦਰਜ ਹੋਣ ਡੈ ਪੈਣ ਤਾਂ ਫਿਰ ਜਿਹੜਾ ਚੌਥਾ ਸਤੰਭ ਕਿਹਾ ਜਾਂਦਾ ਵਾ, ਜਾਂ ਤੇ ਸਰਕਾਰਾਂ ਇਹ ਕਹਿਣਾ ਬੰਦ ਕਰ ਦੇਣ ਤੇ ਜਾਂ ਫਿਰ ਇਹਨੂੰ ਮੰਨਣ, ਕਿਉਂਕਿ ਕਹਿਣੀ ਤੇ ਕਥਨੀ 'ਚ ਬਹੁਤ ਜਿਹੜਾ ਫਰਕ ਜਿਹੜਾ ਆ ਰਿਹਾ ਵਾ। ਮੈਂ ਇੱਥੇ ਇਹ ਤੋਂ ਵੀ ਗੁਰੇਜ਼ ਨਹੀਂ ਕਰਾਂਗਾ ਕਿ ਜੇ ਅਸੀਂ ਚੁੱਪ ਕਰਕੇ ਘਰਾਂ 'ਚ ਬਹਿ ਜਾਈਏ ਤੇ ਜਿਹੜੇ ਮੁੱਦੇ ਨੇ, ਜਿਹੜੇ ਲੋਕੀ ਅੱਜ ਇਨਸਾਫ ਲੈ ਕੇ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ ਜਿਹੜੇ ਦਬਾਏ ਜਾਂਦੇ ਨੇ। ਇਹ ਜਿਹੜਾ ਮੀਡੀਆ ਗਰੀਬਾਂ ਦੀ ਆਵਾਜ਼ ਆ, ਅਮੀਰਾਂ ਦੀ ਨਹੀਂ ਆ। ਸੋ ਜਿਹੜੇ ਅੱਜ ਪਰਚੇ ਹੋਣ ਡੇ ਆ, ਉਹ ਵੀ ਤਾਂ ਹੀ ਹੋ ਰਹੇ ਨੇ ਕਿ ਅਸੀਂ ਸਰਕਾਰਾਂ ਦੇ ਵਿਰੁੱਧ ਚੱਲਦੇ ਆ। ਸਰਕਾਰਾਂ ਦੇ ਵਿਰੁੱਧ ਚੱਲਣਾ ਕੋਈ ਸ਼ੌਂਕ ਨਹੀਂ ਆ, ਕਿਉਂਕਿ ਜਿਹੜਾ ਵੀ ਸੱਤਾਧਾਰੀ ਬੰਦਾ ਹੋਏਗਾ ਉਹਨੂੰ ਹੀ ਸਵਾਲ ਪੁੱਛੇ ਜਾਂਦੇ ਨੇ, ਜਿਹੜਾ ਸੱਤਾ ਤੋਂ ਬਾਹਰ ਹੋਏ ਉਹਨੂੰ ਸਵਾਲ ਨਹੀਂ ਪੁੱਛੇ ਜਾਂਦੇ। ਪਰ ਉਹ ਕਿਤੇ ਨਾ ਕਿਤੇ ਆਪਣੇ ਤੇ ਪਰਸਨਲ ਲੈ ਜਾਂਦੇ ਨੇ, ਕਿਉਂਕਿ ਜਦੋਂ ਉਹ ਸਵਾਲ ਕਰਦੇ ਨੇ, ਉਹ ਲੋਕਾਂ ਦਾ, ਬੜੇ ਬੜੇ ਰਾਜਨੀਤਿਕ ਜਿਹੜੇ ਲੀਡਰ ਉਹਨਾਂ ਦਾ ਮਜ਼ਾਕ ਕਰਦੇ ਨੇ, ਉਹ ਤੇ ਰਾਜਨੀਤੀ ਹੁੰਦੀ ਆ। ਬਟ ਅਸੀਂ ਤੇ ਇੱਕ ਆਪਣਾ ਫਰਜ਼ ਪੂਰਾ ਕਰਦੇ ਹਾਂ ਕਿ ਜਿਹੜਾ ਲੋਕਾਂ ਤੱਕ ਦੱਸਣਾ। ਸਿਰਫ ਇੱਕੋ ਗੱਲ ਕਵਾਂਗਾ ਕਿ ਹੈਲੀਕਾਪਟਰ ਵੱਲੋਂ ਇੱਕ ਸਵਾਲ ਹੋਏ, ਉਹਦੇ ਤੇ ਕੁਝ ਬੰਦਿਆਂ ਨੇ ਇਹ ਕਿਹਾ ਕਿ ਹਾਂ ਵੀ ਜਿਹੜਾ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੈ, ਇਹ ਕਿੱਥੇ ਜਾ ਰਿਹਾ ਵਾ, ਕਿਵੇਂ ਜਾ ਰਿਹਾ ਵਾ, ਜੋ ਮੁੱਖ ਮੰਤਰੀ ਸਾਹਿਬ ਨੂੰ ਇਹ ਪਤਾ ਨਹੀਂ ਆ, ਤੇ ਇਹ ਪੈਸੇ ਜਿਹੜੇ ਉਹ ਜਨਤਾ ਦੇ ਖਰਾਬ ਹੋ ਰਹੇ ਆ। ਉਹਦੇ ਮਤਹਿਤ ਸਿਕਿਉਰਿਟੀ ਰੀਜ਼ਨ ਕਰਕੇ ਤੇ ਉੱਤੇ ਪਰਚਾ ਹੋ ਗਿਆ। ਸੋ ਗੱਲ ਇਹ ਹੈ ਕਿ ਉਹਦਾ ਪੱਖ ਦੇਣਾ ਚਾਹੀਦਾ ਸੀ, ਨਾ ਕਿ ਪਰਚਾ ਕਰਨਾ। ਹਾਂ, ਮੀਡੀਆ ਕਰਮਚਾਰੀ ਜੇ ਸਰਕਾਰ ਦਾ ਪੱਖ ਨਹੀਂ ਚਲਾਉਂਦੇ ਤੇ ਫਿਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਆ, ਕਿਉਂਕਿ ਸਾਡਾ ਕੰਮ ਆ ਸਵਾਲ ਕਰਨਾ, ਨਾ ਕਿ ਕਿਸੇ ਨੂੰ ਕੋਈ ਬਦਨਾਮ ਕਰਨਾ। ਹਾਂ, ਉਹ ਦੱਸ ਦੇਣ ਕਿ ਉਹ ਹੈਲੀਕਾਪਟਰ ਵਾਕਈ ਉੱਥੇ ਗਿਆ ਸੀ ਜਾਂ ਨਹੀਂ ਸੀ ਗਿਆ। ਜੇ ਕਿਸੇ ਨੇ ਗਲਤ ਖਬਰ ਚਲਾਈ ਸੀ ਤੇ ਫਿਰ ਪਰਚਾ ਬਣਦਾ ਸੀ। ਜਦੋਂ ਹੈਲੀਕਾਪਟਰ ਦੀ ਲੋਕੇਸ਼ਨ ਹਰ ਚੀਜ਼ ਦੱਸ ਦਿੱਤੀ ਆ ਤੇ ਫਿਰ ਇਹ ਪਰਚੇ ਨਹੀਂ ਸੀ ਬਣਦੇ। ਸੋ ਅੱਜ ਅਸੀਂ ਮੰਗ ਪੱਤਰ ਦਿੱਤਾ, ਸਾਰਿਆਂ 'ਚ ਰੋਸ ਆ ਤੇ ਇਹ ਜਿਹੜਾ ਰੋਸ ਲਗਾਤਾਰ ਜਿਹੜਾ ਉਹ ਰਹੇਗਾ।
ਕਿਹੜੀ ਕਿਹੜੀ ਯੂਨੀਅਨ ਵੱਲੋਂ ਪੱਤਰ ਦਿੱਤਾ ਗਿਆ?
ਇਹ ਦੇਖੋ ਜੀ, ਸਾਰੇ ਸਾਂਝੇ ਪੱਤਰਕਾਰ ਜਿਹੜੇ ਨੇ ਗੁਰਦਾਸਪੁਰ ਦੇ, ਉਹਨਾਂ ਨੇ ਇਕੱਠੇ ਹੋ ਕੇ ਅੱਜ ਮੰਗ ਪੱਤਰ ਦਿੱਤਾ ਵਾ, ਕਿਉਂਕਿ ਇਹਦੇ 'ਚ ਕੋਈ ਯੂਨੀਅਨ ਇੱਕ ਨਹੀਂ ਹੈ, ਇਹ ਸਾਰਿਆਂ ਦੀ ਲੜਾਈ ਆ ਤੇ ਸਾਰੇ ਸਾਂਝੇ ਹੋ ਕੇ ਜਿਹੜੀ ਇਹ ਲੜਾਈ ਲੜ ਰਹੇ ਆ। ਅਸੀਂ ਦੀਪਕ ਜੀ ਦੀ ਅਗਵਾਈ ਦੇ ਵਿੱਚ ਆਣ ਕੇ ਅੱਜ ਜਿਹੜਾ ਇਹ ਮੰਗ ਪੱਤਰ ਦਿੱਤਾ।
ਤੇ ਜੇ ਤੁਹਾਡਾ ਸੰਘਰਸ਼ ਨਹੀਂ ਹੁੰਦਾ ਪੂਰਾ, ਅਗਲਾ ਕੀ ਹੋਏਗਾ ਕਦਮ?
ਦੇਖੋ, ਇਹਦਾ ਤਾਂ ਇੱਕੋ ਹੀ ਹੱਲ ਆ ਜੀ, ਬਾਕੀ ਅਸੀਂ ਆਪਣੇ ਕੰਮਾਂ ਤੋਂ ਥੋੜਾ ਹਟ ਜਾਣਾ ਵਾ, ਕੰਮ ਤੇ ਚੱਲਦੇ ਰਹਿਣੇ। ਪਰਚਾ ਤੇ ਵੇਖੋ ਪੱਤਰਕਾਰ ਦਾ ਗਹਿਣਾ ਵਾ, ਇਹ ਤੇ ਪੈਂਦਾ ਹੀ ਰਹਿਣਾ ਵਾ। ਇਸ ਕਰਕੇ ਇਹ ਜੇ ਇਹਨਾਂ ਪਰਚਿਆਂ ਤੋਂ ਡਰਨ ਲੱਗਾਂਗੇ ਤੇ ਫਿਰ ਤੇ ਇਹ ਲਾਈਨ ਜਿਹੜੀ ਉਹ ਛੱਡਣੀ ਪਏਗੀ। ਸੋ ਅਸੀਂ ਇਹ ਸੰਘਰਸ਼ ਚੋਂ ਨਿਕਲੇ ਆ ਤੇ ਜਿਹੜਾ ਬੰਦਾ ਜਦੋਂ ਸੰਘਰਸ਼ੀ ਹੋ ਜੇ ਫਿਰ ਉਹਨੂੰ ਇਹੋ ਜਿਹੀਆਂ ਚੀਜ਼ਾਂ ਦਾ ਕੋਈ ਡਰ ਨਹੀਂ ਹੁੰਦਾ।
ਦੇਖੋ ਜੀ, ਜਿਹੜੇ 10 ਪੱਤਰਕਾਰਾਂ ਤੇ ਮਾਮਲਾ ਦਰਜ ਹੋਇਆ, ਬਹੁਤ ਹੀ ਮੰਦਭਾਗਾ ਵਾ। ਬਾਕੀ ਜਿਹੜੇ ਸਾਡੇ ਸੀਨੀਅਰ ਪੱਤਰਕਾਰ ਨੇ ਗੁਰਦਾਸਪੁਰ ਤੋਂ, ਉਹਨਾਂ ਨੇ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰ ਹੀ ਦਿੱਤੀ ਆ। ਮੈਂ ਬਸ ਇੱਕ ਗੱਲ ਕਹਿਣਾ ਚਾਹਾਂਗਾ ਕਿ ਪੱਤਰਕਾਰ ਆਪਾਂ ਕਹਿੰਦੇ ਕਿਹਨੂੰ ਆ? ਦੇਖੋ, ਜੇ ਕੋਈ ਸਰਕਾਰ ਚੰਗਾ ਕੰਮ ਕਰਦੀ ਆ, ਉਹਦੇ ਲਈ ਲੱਖਾਂ ਕਰੋੜਾਂ ਰੁਪਏ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਆ, ਪਰ ਜੇਕਰ ਲੋਕਾਂ ਨੂੰ ਕੋਈ ਦਿੱਕਤ ਆਉਂਦੀ ਆ, ਉਹ ਜਿਹੜੀ ਉਜਾਗਰ ਕਰਨਾ ਪੱਤਰਕਾਰ ਦਾ ਫਰਜ਼ ਆ। ਇਸੇ ਤਰੀਕੇ ਦੇ ਨਾਲ ਹੀ ਜਿਹੜਾ ਹੈਲੀਕਾਪਟਰ ਦੇ ਬਾਰੇ RTI ਪਾਈ ਗਈ ਜਾਂ ਸਵਾਲ ਪੁੱਛੇ ਗਏ, ਉਹਦਾ ਸਰਕਾਰ ਨੂੰ ਚਾਹੀਦਾ ਸੀ ਕਿ ਆਪਣਾ ਡਿਫੈਂਸ ਕਰਦੇ ਹੋਏ ਉਸ ਚੀਜ਼ ਨੂੰ ਉਜਾਗਰ ਕਰਦੇ। ਜੇ ਉਹਨਾਂ ਨੂੰ ਲੱਗਦਾ ਵਾ ਕੋਈ ਗਲਤ ਰਿਪੋਰਟ ਲਗਾਈ ਗਈ ਹੈ ਜਾਂ ਗਲਤ ਸਵਾਲ ਪੁੱਛਿਆ ਗਿਆ ਵਾ, ਉਹਦਾ ਜਵਾਬ ਦੇਣਾ ਬਣਦਾ ਸੀ, ਨਾ ਕਿ ਇਸ ਤਰ੍ਹਾਂ ਪਰਚੇ ਕਰਨਾ। ਸੋ ਇਹ ਬਹੁਤ ਹੀ ਮੰਦਭਾਗਾ ਵਾ। ਅੱਜ ਗੁਰਦਾਸਪੁਰ ਵਿੱਚ ਸਾਰੇ ਹੀ ਪੱਤਰਕਾਰਾਂ ਨੇ ਬੜੇ ਹੀ ਘੱਟ ਟਾਈਮ ਵਿੱਚ ਇਕੱਠੇ ਹੋ ਕੇ ਮੰਗ ਪੱਤਰ ਦਿੱਤਾ ਵਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਵੀ ਸੰਘਰਸ਼ ਹੋਰ ਤੇਜ਼ ਕਰਨਾ ਪਿਆ, ਉਹ ਕੀਤਾ ਜਾਵੇਗਾ, ਕਿਉਂਕਿ ਜੇਕਰ ਇਸੇ ਤਰ੍ਹਾਂ ਹੀ ਪਰਚੇ ਹੁੰਦੇ ਰਹੇ ਅਤੇ ਪੱਤਰਕਾਰ ਜਿਹੜੇ ਆ, ਫਿਰ ਇਹਦਾ ਮਤਲਬ ਕਿ ਪੱਤਰਕਾਰ ਸਰਕਾਰ ਜੋ ਕੰਮ ਕਰਦੀ ਹੈ ਜਾਂ ਜੋ ਕਹਿੰਦੀ ਆ, ਸਿਰਫ ਉਹੀ ਦਿਖਾਵੇ ਅਤੇ ਪੱਤਰਕਾਰ ਬਿਲਕੁਲ ਸਹੀ ਨੇ। ਜੇਕਰ ਪੱਤਰਕਾਰ ਸਰਕਾਰ ਦੀ ਕੋਈ ਨਲਾਇਕੀ ਜਨਤਾ ਦੇ ਅੱਗੇ ਲਿਆਂਦੇ ਨੇ, ਕਿਉਂਕਿ ਪੁਰਾਣੀਆਂ ਸਰਕਾਰਾਂ ਵਿੱਚ ਵੀ, ਚਾਹੇ ਕਾਂਗਰਸ ਦੀ ਆ ਚਾਹੇ ਅਕਾਲੀ ਦਲ ਦੀ ਆ, ਉਹਨਾਂ ਸਰਕਾਰਾਂ ਵਿੱਚ ਵੀ ਪੱਤਰਕਾਰ ਜਿਹੜੇ ਆ ਸਰਕਾਰ ਦੀ ਜਿਹੜੀ ਨਲਾਇਕੀਆਂ ਨੂੰ ਉਜਾਗਰ ਕਰਦੇ ਰਹੇ ਆ, ਪਰ ਉਸ ਸਮੇਂ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ। ਹੁਣ ਇਸ ਤਰ੍ਹਾਂ ਦੀ ਕਾਰਵਾਈ ਹੋਣਾ ਕਿਤੇ ਨਾ ਕਿਤੇ ਬਹੁਤ ਹੀ ਮੰਦਭਾਗਾ ਵਾ। ਸੋ ਆਪਾਂ ਸਾਰੇ ਇਹੀ ਅਪੀਲ ਕਰਦੇ ਆ ਕਿ ਸਰਕਾਰ ਜਿਹੜੇ ਆ ਇਹਨਾਂ ਕੰਮਾਂ ਤੋਂ ਬਾਜ਼ ਆ ਜੇ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਇਸ ਦਾ ਨਤੀਜਾ ਵੀ ਸਰਕਾਰ ਨੂੰ ਹੀ ਭੁਗਤਣਾ ਪਵੇਗਾ, ਕਿਉਂਕਿ ਆਮ ਲੋਕ ਜਿਹੜੇ ਆ ਉਹ ਜਾਗਰੂਕ ਹੋ ਚੁੱਕੇ ਨੇ।